ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Positive Study Punjab ਤੇ। ਤਾਂ ਦੋਸਤੋ, ਅੱਜ ਦੀ ਕਲਾਸ ਦੇ ਵਿੱਚ ਆਪਾਂ guru ramdas ji ਦੇ ਟੌਪਿਕ ਜਿਹੜੀ Theory ਹੈ ਉਸ ਨੂੰ ਕਵਰ ਕਰਾਂਗੇ। ਦੋਸਤੋ, ਇਸ ਤੋਂ ਪਹਿਲਾਂ ਆਪਣੀਆਂ ਤਿੰਨ ਕਲਾਸਿਸ ਕਵਰ ਹੋ ਚੁੱਕੀਆਂ ਨੇ, ਜਿਸ ਦੇ ਵਿੱਚ ਆਪਾਂ ਨੇ ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ ਐਂਡ ਗੁਰੂ ਅਮਰਦਾਸ ਜੀ ਦੇ ਟੌਪਿਕ ਦੀ Theory ਨੂੰ ਕਵਰ ਕੀਤਾ ਸੀ। ਹੋਪ ਸੋ ਤੁਸੀਂ ਉਹ ਕਲਾਸਿਸ ਵੇਖ ਲਈਆਂ ਹੋਣਗੀਆਂ ਤੇ ਉਸ ਦੇ ਜਿਹੜੇ ਨੋਟਸ ਨੇ ਉਹ ਤੁਸੀਂ ਤਿਆਰ ਕਰ ਲਏ ਹੋਣਗੇ। ਤਾਂ ਦੋਸਤੋ, ਅੱਜ ਦੀ ਕਲਾਸ ਦੇ ਵਿੱਚ ਆਪਾਂ guru ramdas ji ਦੀ Theory ਨੂੰ ਕਵਰ ਕਰਾਂਗੇ। ਦੋਸਤੋ, ਆਪਾਂ ਸਿਰਫ ਉਹਨਾਂ ਚੀਜ਼ਾਂ ਨੂੰ ਹੀ ਕਵਰ ਕਰਾਂਗੇ ਜੋ ਐਗਜ਼ਾਮ ਦੇ ਪੁਆਇੰਟ ਆਫ View ਨਾਲ ਕਾਫੀ ਇੰਪੋਰਟੈਂਟ ਰਹਿਣ ਵਾਲੀਆਂ ਨੇ। ਤੇ ਪੰਜ ਗੁਰੂਆਂ ਦੀ ਜਦੋਂ ਆਪਣੀ Theory cover ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਇਹਨਾਂ ਦੇ ਰਿਲੇਟਡ ਜਿੰਨੇ ਵੀ MCQs questions ਹੋਣਗੇ ਉਹ ਆਪਾਂ ਇੱਕ ਵੀਡੀਓ ਦੇ ਵਿੱਚ ਹੀ ਕਵਰ ਕਰਾਂਗੇ। ਸੋ ਚਲੋ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਅੱਜ ਦੀ ਜਿਹੜੀ ਕਲਾਸ ਹੈ ਆਪਾਂ ਸ਼ੁਰੂ ਕਰਦੇ ਹਾਂ। ਤਾਂ ਅੱਜ ਦਾ ਜਿਹੜਾ ਆਪਣਾ ਟੌਪਿਕ ਹੈ ਉਹ ਹੈਗਾ guru ramdas ji ਦਾ, ਕਿ ਗੁਰੂ ਰਾਮਦਾਸ ਜਿਹੜਾ ਜੀਵਨ ਕਾਲ ਸੀ ਉਹਦੇ ਵਿੱਚ ਉਹਨਾਂ ਨੇ ਕੀ ਕੁਝ ਕੀਤਾ ਸੀ। ਤਾਂ ਜੇਕਰ ਗੱਲ ਕਰੀਏ ਉਹਨਾਂ ਦੇ ਜੀਵਨ ਕਾਲ ਦੀ, ਤਾਂ ਉਹਨਾਂ ਦਾ ਜਿਹੜਾ ਜੀਵਨ ਕਾਲ ਸੀ ਉਹ ਰਿਹਾ ਸੀ 1534 ਤੋਂ ਲੈ ਕੇ 1581 ਤੱਕ। ਠੀਕ ਹੈ, ਸਭ ਤੋਂ ਪਹਿਲਾਂ ਇਹ ਤੁਹਾਨੂੰ ਪਤਾ ਹੋਣਾ ਚਾਹੀਦਾ, ਐਗਜ਼ਾਮ ਦੇ ਵਿੱਚ ਸਿੱਧਾ ਸਿੱਧਾ ਕੁਐਸਚਨ ਪੁੱਛ ਲੈਂਦੇ ਨੇ ਕਿ ਜਿਹੜਾ guru ramdas ji ਦਾ ਜੀਵਨ ਕਾਲ ਸੀ ਉਹ ਕਿੱਥੋਂ ਤੋਂ ਕਿੱਥੋਂ ਤੱਕ ਸੀ, ਤਾਂ ਉਹ 1534 ਤੋਂ ਲੈ ਕੇ 1581 ਤੱਕ ਉਹਨਾਂ ਦਾ ਜੀਵਨ ਕਾਲ ਰਿਹਾ ਹੈ। ਠੀਕ ਹੈ, ਉਹਨਾਂ ਦੇ ਆਪਣੇ ਪਿਛੋਕੜ ਬਾਰੇ ਪੜ੍ਹਦੇ ਹਾਂ ਕਿ ਉਹਨਾਂ ਦੇ ਪਰਿਵਾਰ ਵਿੱਚ ਕੌਣ-ਕੌਣ ਸੀ। ਜੇਕਰ ਗੱਲ ਕਰੀਏ guru ramdas ji ਦੀ, ਤਾਂ guru ramdas ji ਦਾ ਜਨਮ ਸੀ ਉਹ ਹੋਇਆ ਸੀ 24 ਸਤੰਬਰ ਨੂੰ। 24 ਸਤੰਬਰ 1534 ਨੂੰ ਕਿੱਥੇ ਹੋਇਆ ਸੀ? ਚੂਨਾ ਮੰਡੀ ਲਾਹੌਰ ਦੇ ਵਿੱਚ। ਠੀਕ ਹੈ, ਇੱਕ ਕੁਐਸਚਨ ਤੁਹਾਡਾ ਇਹ ਕਾਫੀ ਇੰਪੋਰਟੈਂਟ ਰਹੇਗਾ। ਠੀਕ ਹੈ, ਜਨਮ ਸਥਾਨ ਕਿੱਥੇ ਸੀ? 24 ਸਤੰਬਰ 1534 ਨੂੰ ਚੂਨਾ ਮੰਡੀ ਲਾਹੌਰ ਦੇ ਵਿੱਚ ਇਹਨਾਂ ਦਾ ਕੀ ਹੋਇਆ ਸੀ? ਜਨਮ ਹੋਇਆ ਸੀ। ਇਹਨਾਂ ਦਾ ਅਸਲੀ ਨਾਮ ਕੀ ਸੀ? ਇਹਨਾਂ ਦਾ ਜਿਹੜਾ ਅਸਲੀ ਨਾਮ ਸੀ ਉਹ ਸੀ ਭਾਈ ਜੇਠਾ ਜੀ। ਤਾਂ ਇਹ ਵੀ ਤੁਸੀਂ ਯਾਦ ਰੱਖਣਾ, ਉਹਨਾਂ ਦਾ ਅਸਲੀ ਨਾਮ ਕੀ ਸੀ? ਭਾਈ ਜੇਠਾ ਜੀ। ਤੇ ਉਹ ਕਿਹੜੀ ਜਾਤੀ ਨਾਲ ਸੰਬੰਧ ਰੱਖਦੇ ਸੀ? ਉਹ ਰੱਖਦੇ ਸੀ ਸੋਢੀ ਜਾਤੀ ਨਾਲ। ਸੋਢੀ ਜਾਤੀ ਨਾਲ ਉਹ ਸੰਬੰਧ ਰੱਖਦੇ ਸੀ। ਤੇ ਉਹਨਾਂ ਦੇ ਪਿਤਾ ਦਾ ਨਾਮ ਕੀ ਸੀ? ਉਹਨਾਂ ਦੇ ਪਿਤਾ ਦਾ ਨਾਮ ਸੀ ਪਿਤਾ ਹਰੀਦਾਸ ਜੀ। ਤੇ ਮਾਤਾ ਦਾ ਕੀ ਨਾਮ ਸੀ? ਮਾਤਾ ਦਇਆ ਕੌਰ ਜੀ। ਠੀਕ ਹੈ, ਇੱਕ ਹੀ ਚੈਪਟਰ ਦੇ ਵਿੱਚ ਆਪਣੇ ਪੰਜ ਕੁਐਸਚਨਸ ਕਵਰ ਹੋ ਚੁੱਕੇ ਨੇ। ਠੀਕ ਹੈ, ਤਾਂ ਜਨਮ ਸਥਾਨ ਕਿੱਥੇ ਹੋਇਆ ਸੀ? 24 ਸਤੰਬਰ 1534 ਨੂੰ ਚੂਨਾ ਮੰਡੀ ਲਾਹੌਰ ਦੇ ਵਿੱਚ ਹੋਇਆ ਸੀ। ਅਸਲੀ ਨਾਮ ਕੀ ਸੀ ਉਹਨਾਂ ਦਾ? ਭਾਈ ਜੇਠਾ ਜੀ। ਤੇ ਕਿਸ ਜਾਤੀ ਨਾਲ ਸੰਬੰਧ ਰੱਖਦੇ ਸੀ? ਸੋਢੀ ਜਾਤੀ ਨਾਲ। ਐਂਡ ਪਿਤਾ ਦਾ ਨਾਮ ਕੀ ਸੀ? ਹਰੀਦਾਸ। ਐਂਡ ਮਾਤਾ ਦਾ ਨਾਮ ਕੀ ਸੀ? ਦਇਆ ਕੌਰ ਜੀ। ਠੀਕ ਹੈ, ਤਾਂ ਇਹ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਗਿਆ ਹੋਣਾ। ਤਾਂ ਨੈਕਸਟ ਦੇਖ ਲੈਂਦੇ ਆਪਾਂ। ਤਾਂ ਉਸ ਤੋਂ ਬਾਅਦ ਕੀ ਹੁੰਦਾ ਹੈ? ਤਾਂ guru ramdas ji ਦਾ ਗੋਇੰਦਵਾਲ ਸਾਹਿਬ ਦੀ ਯਾਤਰਾ। ਤਾਂ ਗੋਇੰਦਵਾਲ ਸਾਹਿਬ ਦੇ ਵਿੱਚ ਯਾਤਰਾ ਕਿਉਂ ਕਰਦੇ ਨੇ ਉਹ? ਤਾਂ ਜੇਕਰ ਗੱਲ ਕਰੀਏ guru ramdas ji ਦੀ, ਤਾਂ ਉਹ ਕੁਝ ਇਸ ਤੋਂ ਪਹਿਲਾਂ ਕਿੱਥੇ ਰਹਿੰਦੇ ਸੀ? ਤਾਂ ਉਹ ਬਾਸਰਕੇ ਪਿੰਡ ਦੇ ਵਿੱਚ ਰਹਿੰਦੇ ਸੀ। ਠੀਕ ਹੈ, guru ramdas ji ਆਪਣੀ ਨਾਨੀ ਦੇ ਨਾਲ ਕੀ ਸੀ? ਬਾਸਰਕੇ ਪਿੰਡ ਦੇ ਵਿੱਚ ਰਹਿੰਦੇ ਸੀ। ਠੀਕ ਹੈ, ਤਾਂ ਉਹ ਕੀ ਕਰਦੇ ਨੇ? ਤਾਂ ਜਦੋਂ ਉਹ ਬਾਸਰਕੇ ਦੇ ਵਿੱਚ ਰਹਿੰਦੇ ਸੀ ਤਾਂ ਕੀ ਹੁੰਦਾ, ਗੁਰੂ ਅੰਗਦ ਦੇਵ ਜੀ ਦੇ ਹੁਕਮਾਂ ਦੇ ਅਨੁਸਾਰ ਜਿਹੜੇ ਭਾਈ ਅਮਰਦਾਸ ਜੀ, ਠੀਕ ਹੈ, ਗੁਰੂ ਅੰਗਦ ਦੇਵ ਜੀ ਦੇ ਹੁਕਮ ਸੀ, ਬਟ ਜਿਹੜਾ ਗੁਰੂ ਅਮਰਦਾਸ ਜੀ ਉਹਨਾਂ ਨੇ ਭਾਈ ਗੋਦੇ ਦੀ, ਠੀਕ ਹੈ, ਭਾਈ ਗੋਦੇ ਦੀ ਬੇਨਤੀ ਤੇ ਕੀ ਕੀਤਾ? ਗੋਇੰਦਵਾਲ ਸਾਹਿਬ ਨਗਰ ਵਸਾਇਆ ਸੀ। ਠੀਕ ਹੈ, ਤਾਂ ਇੱਕ ਵਾਰੀ ਹੋਰ ਦੇਖ ਲੈਂਦੇ ਹਾਂ। ਤਾਂ ਗੁਰੂ ਰਾਮਦਾਸ ਜੀ ਜਦੋਂ ਬਾਸਰਕੇ ਪਿੰਡ ਦੇ ਵਿੱਚ ਰਹਿੰਦੇ ਸੀ ਤਾਂ ਉਹਨਾਂ ਕੀ ਹੁੰਦਾ ਹੈ? ਤਾਂ ਗੁਰੂ ਅੰਗਦ ਦੇਵ ਜਿਹੜੇ ਉਹਨਾਂ ਨੇ ਗੁਰੂ ਅਮਰਦਾਸ ਜੀ ਨੂੰ ਹੁਕਮ ਦਿੱਤਾ ਅਤੇ ਭਾਈ ਗੋਦੇ ਜੀ ਦੀ ਬੇਨਤੀ ਤੇ ਉਹਨਾਂ ਨੇ ਕੀ ਕੀਤਾ? ਗੋਇੰਦਵਾਲ ਸਾਹਿਬ ਬਣਾਇਆ। ਠੀਕ ਹੈ, ਗੋਇੰਦਵਾਲ ਸਾਹਿਬ ਦੀ ਸਥਾਪਨਾ ਕੀਤੀ। ਤਾਂ ਉਹ ਕੀ ਹੁੰਦਾ ਹੈ? ਤਾਂ ਜਿੰਨੇ ਵੀ ਲੋਕ ਬਾਸਰਕੇ ਪਿੰਡ ਦੇ ਵਿੱਚ ਰਹਿੰਦੇ ਸੀ, ਉਹ ਸਾਰੇ ਪਰਿਵਾਰ ਜਿੰਨੇ ਵੀ ਹੈਗੇ ਸੀ, ਉਹਨਾਂ ਨੂੰ ਗੋਇੰਦਵਾਲ ਸਾਹਿਬ ਲਿਆਂਦਾ ਗਿਆ। ਇਹਨਾਂ ਦੇ ਵਿੱਚ ਭਾਈ ਜੇਠਾ ਜੀ ਤੇ ਉਹਨਾਂ ਦੀ ਨਾਨੀ ਵੀ ਜੀ ਕੀ ਸੀ, ਉਹ ਗੋਇੰਦਵਾਲ ਸਾਹਿਬ ਦੇ ਵਿੱਚ ਆ ਜਾਂਦੇ ਨੇ। ਠੀਕ ਹੈ, ਇਸ ਤਰੀਕੇ ਨਾਲ ਉਹਨਾਂ ਦਾ ਗੋਇੰਦਵਾਲ ਸਾਹਿਬ ਦੇ ਵਿੱਚ ਆਉਣਾ ਹੁੰਦਾ ਹੈ। ਤਾਂ ਹੁਣ ਉਸ ਤੋਂ ਬਾਅਦ ਦੇਖਦੇ ਹਾਂ, ਤਾਂ ਹੁਣ ਉਸ ਤੋਂ ਬਾਅਦ ਉਹਨਾਂ ਦਾ ਵਿਵਾਹਿਕ ਜੀਵਨ। ਤਾਂ ਜੇਕਰ ਗੱਲ ਕਰੀਏ ਜੀਵਨ ਸਾਥੀ ਦੀ, ਤਾਂ ਜੀਵਨ ਸਾਥੀ ਕੌਣ ਸੀ? ਤਾਂ ਬੀਬੀ ਭਾਨੀ ਜੀ। ਬੀਬੀ ਭਾਨੀ ਜੀ ਕੌਣ ਸੀ? ਉਹ ਗੁਰੂ ਅਮਰਦਾਸ ਜੀ ਦੀ ਪੁੱਤਰੀ ਸੀ। ਠੀਕ ਹੈ, ਗੁਰੂ ਅਮਰਦਾਸ ਜੀ ਦੀ ਪੁੱਤਰੀ ਸੀ ਤੇ ਗੁਰੂ ਰਾਮਦਾਸ ਜੀ ਦੀ ਉਹ ਪਤਨੀ ਸੀ। ਠੀਕ ਹੈ, ਉਹਨਾਂ ਦਾ ਪਹਿਲਾ ਨਾਮ ਕੀ ਸੀ? ਪਹਿਲਾ ਨਾਮ ਸੀ ਜੇਠਾ ਜੀ। ਤੇ ਇਹਨਾਂ ਦਾ ਜਿਹੜਾ ਨਾਮ ਸੀ, ਉਹਨਾਂ ਦਾ ਨਾਮਕਰਨ ਕਿਸ ਨੇ ਕੀਤਾ ਸੀ? ਤਾਂ ਉਹਨਾਂ ਦਾ ਜਿਹੜਾ ਨਾਮਕਰਨ ਸੀ ਉਹ ਕੀਤਾ ਗਿਆ ਸੀ ਗੁਰੂ ਅਮਰਦਾਸ ਜੀ ਦੁਆਰਾ। ਠੀਕ ਹੈ, ਪਹਿਲਾ ਨਾਮ ਭਾਈ ਜੇਠਾ ਜੀ ਸੀ, ਉਸ ਤੋਂ ਬਾਅਦ ਕੀ ਨਾਮ ਰੱਖਿਆ ਗਿਆ? guru ramdas ji. ਠੀਕ ਹੈ, ਤਾਂ ਨੈਕਸਟ ਦੇਖ ਲੈਂਦੇ ਆਪਾਂ ਅੰਮ੍ਰਿਤਸਰ ਸ਼ਹਿਰ ਦੀ ਸਥਾਪਨਾ। ਤਾਂ ਇਹ ਕਾਫੀ ਇੰਪੋਰਟੈਂਟ ਚੈਪਟਰ ਰਹਿ ਜਾਂਦਾ ਹੈ। ਤਾਂ ਅੰਮ੍ਰਿਤਸਰ ਦੀ ਕਿਸਨੇ ਵਸਾਇਆ ਸੀ? ਤਾਂ ਅੰਮ੍ਰਿਤਸਰ ਸ਼ਹਿਰ ਦੀ ਜਿਹੜੀ ਸਥਾਪਨਾ ਸੀ ਉਹ ਕੀਤੀ ਗਈ ਸੀ ਗੁਰੂ ਰਾਮਦਾਸ ਜੀ ਦੁਆਰਾ। ਸਿੱਖਾਂ ਦੇ ਚੌਥੇ ਗੁਰੂ ਗੁਰੂ ਰਾਮਦਾਸ ਜੀ ਦੁਆਰਾ ਕੀ ਸੀ? ਅੰਮ੍ਰਿਤਸਰ ਸ਼ਹਿਰ ਦੀ ਸਥਾਪਨਾ ਕੀਤੀ ਗਈ ਸੀ। ਠੀਕ ਹੈ, ਤੇ ਜਿਹੜਾ ਅਮਰਦਾਸ ਦੀ ਨਗਰ, ਜਿਹੜੀ ਨਗਰ ਵਸਾਉਣ ਦੀ ਸਿਫਾਰਿਸ਼ ਸੀ ਉਹ ਕਿਸ ਦੁਆਰਾ ਕੀਤੀ ਗਈ ਸੀ? ਤਾਂ ਉਹ ਕੀਤੀ ਗਈ ਸੀ ਗੁਰੂ ਅਮਰਦਾਸ ਜੀ ਦੁਆਰਾ। ਠੀਕ ਹੈ, ਤਾਂ ਇਹ ਤੇ ਗੁਰੂ ਰਾਮਦਾਸ ਜੀ ਦਾ ਨਗਰ ਵਸਾਇਆ ਗਿਆ ਸੀ, ਬਟ ਅਮਰਦਾਸ ਜੀ ਦੁਆਰਾ ਕੀ ਸੀ? ਇਸ ਦੀ ਸਿਫਾਰਿਸ਼ ਕੀਤੀ ਗਈ ਸੀ। ਤੇ ਇਸ ਦੀ ਇੱਕ ਘਟਨਾ ਜੁੜੀ ਹੋਈ ਹੈ ਇੱਕ। ਤਾਂ ਅੰਮ੍ਰਿਤਸਰ ਜਿਹੜੀ ਸਥਾਪਨਾ ਸੀ ਉਹ ਕਦੋਂ ਹੋਈ ਸੀ? ਤਾਂ ਉਹ ਹੋਈ ਸੀ 1577 ਦੇ ਵਿੱਚ, 1577 ਦੇ ਵਿੱਚ ਹੋਈ ਸੀ। ਤੇ ਇਸ ਦਾ ਜਿਹੜਾ ਨਾਮ ਸੀ, ਪਹਿਲਾਂ ਕੀ ਨਾਮ ਰੱਖਿਆ ਗਿਆ ਸੀ ਇਸ ਦਾ? ਤਾਂ ਜਿਹੜਾ ਇਸ ਦਾ ਪਹਿਲਾ ਨਾਮ ਸੀ ਉਸ ਦਾ ਨਾਮ ਗੁਰੂ ਕਾ ਚੱਕ ਰੱਖਿਆ ਗਿਆ ਸੀ। ਗੁਰੂ ਕਾ ਚੱਕ, ਗੁਰੂ ਕਾ ਚੱਕ ਰੱਖਿਆ ਗਿਆ। ਇਸ ਤੋਂ ਬਾਅਦ ਕੀ ਹੋਇਆ? ਇਸ ਤੋਂ ਬਾਅਦ ਇਸ ਦਾ ਨਾਮ ਬਦਲ ਕੇ ਕੀ ਕਰ ਦਿੱਤਾ ਗਿਆ? ਰਾਮਦਾਸਪੁਰ ਰੱਖ ਦਿੱਤਾ ਗਿਆ। ਅਤੇ ਰਾਮਦਾਸਪੁਰ ਤੋਂ ਬਾਅਦ ਇਸ ਦਾ ਨਾਮ ਕੀ ਰੱਖਿਆ ਗਿਆ? ਤਾਂ ਇਸ ਤੋਂ ਬਾਅਦ ਇਸ ਦਾ ਨਾਮ ਅੰਮ੍ਰਿਤਸਰ ਪੈ ਗਿਆ। ਅੱਜ ਤੱਕ ਇਸ ਦਾ ਨਾਮ ਕੀ ਚੱਲ ਰਿਹਾ ਹੈ? ਅੰਮ੍ਰਿਤਸਰ ਚੱਲ ਰਿਹਾ ਹੈ। ਠੀਕ ਹੈ, ਤਾਂ ਇਹ ਤੁਸੀਂ ਯਾਦ ਰੱਖਣਾ, ਪਹਿਲਾ ਨਾਮ ਕੀ ਸੀ? ਗੁਰੂ ਕਾ ਚੱਕ। ਉਸ ਤੋਂ ਬਾਅਦ ਰਾਮਦਾਸਪੁਰ ਰੱਖ ਦਿੱਤਾ ਗਿਆ, ਰਾਮਦਾਸਪੁਰ ਤੋਂ ਬਾਅਦ ਅੰਮ੍ਰਿਤਸਰ ਸ਼ਹਿਰ ਰੱਖ ਦਿੱਤਾ ਗਿਆ ਇਸ ਦਾ ਨਾਮ। ਗੁਰੂ ਰਾਮਦਾਸ ਜੀ ਦੁਆਰਾ ਕੀ ਕੀ ਕੰਮ ਕੀਤੇ ਗਏ? ਤਾਂ ਅੰਮ੍ਰਿਤਸਰ ਸ਼ਹਿਰ ਦੀ ਸਥਾਪਨਾ ਤਾਂ ਕੀਤੀ ਗਈ, ਠੀਕ ਹੈ, ਤਾਂ ਉਸ ਤੋਂ ਬਾਅਦ ਕੀ ਕੀ ਕੰਮ ਕੀਤੇ ਗਏ ਗੁਰੂ ਰਾਮਦਾਸ ਜੀ ਦੁਆਰਾ? ਤਾਂ ਗੁਰੂ ਰਾਮਦਾਸ ਜੀ ਦੁਆਰਾ ਸਰੋਵਰਾਂ ਦੀ ਸਥਾਪਨਾ। ਤਾਂ ਅੰਮ੍ਰਿਤਸਰ ਸ਼ਹਿਰ ਸੀ ਜਿਹੜਾ ਉਹ 1577 ਦੇ ਵਿੱਚ ਵਸਾਇਆ ਗਿਆ ਸੀ, 1577 ਦੇ ਵਿੱਚ ਵਸਾਇਆ ਗਿਆ ਸੀ। ਤੇ ਇਸ ਦਾ ਨਾਮ ਸੀ ਪਹਿਲਾਂ ਰਾਮਦਾਸਪੁਰ, ਗੁਰੂ ਕਾ ਚੱਕ ਐਂਡ then Amritsar.
ਇਹ ਤਿੰਨ ਨਾਮ ਰੱਖੇ ਗਏ। ਤੇ ਇਸ ਤੋਂ ਬਾਅਦ ਪਵਿੱਤਰ ਸਰੋਵਰ ਸੀ ਜਿਹੜੇ ਉੱਥੋਂ ਦੇ, ਉਹਨਾਂ ਦੀ ਸਥਾਪਨਾ ਕੀਤੀ ਗਈ। ਉਹਨਾਂ ਦਾ ਟੱਕ ਲਾ ਕੇ ਉਹਨਾਂ ਦੀ ਜਿਹੜੀ ਸਥਾਪਨਾ ਸੀ Guru Ramdas ji ਦੁਆਰਾ ਕੀਤੀ ਗਈ। ਤੇ ਇੱਕ ਹੋਰ ਇਸ ਦੇ ਵਿੱਚ ਘਟਨਾ ਜੁੜੀ ਹੁੰਦੀ ਹੈ ਕਿ ਜਿਹੜੀ ਇਹ ਜ਼ਮੀਨ ਸੀ ਇਹ ਕਿਸ ਕਿਸ ਦੁਆਰਾ, ਕਈ ਹਵਾਲਿਆਂ ਤੋਂ ਕਈ ਚੀਜ਼ਾਂ ਹੋਂਦ ਦੇ ਵਿੱਚ ਆਈਆਂ ਸੀ। ਕੁਝ ਹਵਾਲਿਆਂ ਮੁਤਾਬਿਕ ਇਹ ਜਿਹੜੀ ਜ਼ਮੀਨ ਸੀ ਉਹ ਜਿਹੜੇ ਤੁੰਗ ਪਿੰਡ ਦੇ ਵਾਸੀ ਸੀ ਉੱਥੇ ਦੇ, ਠੀਕ ਹੈ, ਉਹਨਾਂ ਪਾਸੋਂ ਖਰੀਦੀ ਗਈ ਸੀ। ਜਦ ਕਿ ਕੁਝ ਲੋਕਾਂ ਦਾ ਕਹਿਣਾ ਸੀ ਕਿ ਜਿਹੜੀ ਇਹ ਜ਼ਮੀਨ ਹੈ ਇਹ ਗੁਰੂ ਰਾਮਦਾਸ ਜੀ ਦੇ ਸਮੇਂ ਜਿਹੜੇ ਮੁਗਲ ਸਮਰਾਟ ਸੀ ਅਕਬਰ, ਮੁਗਲ ਸਮਰਾਟ ਅਕਬਰ ਸੀ, ਉਹਨਾਂ ਨੇ ਕੀ ਕੀਤਾ ਸੀ, ਉਹਨਾਂ ਨੇ ਇਹ ਜ਼ਮੀਨ ਬੀਬੀ ਭਾਨੀ ਨੂੰ ਜਿਹੜੀ ਉਹਨਾਂ ਦੇ ਵਿਆਹ ਦੇ ਸਮੇਂ ਉਹਨਾਂ ਨੂੰ ਦਿੱਤੀ ਸੀ ਤੋਹਫੇ ਵਜੋਂ, ਠੀਕ ਹੈ। ਜਦੋਂ ਬੀਬੀ ਭਾਨੀ ਤੇ ਗੁਰੂ ਰਾਮਦਾਸ ਜੀ ਦਾ ਵਿਆਹ ਹੋਇਆ ਸੀ ਤਾਂ ਬਾਦਸ਼ਾਹ ਅਕਬਰ ਨੇ ਇਹ ਜ਼ਮੀਨ ਉਹਨਾਂ ਨੂੰ ਕੀ ਸੀ, ਤੋਹਫੇ ਵਜੋਂ ਦਿੱਤੀ ਸੀ। ਤਾਂ ਅਲੱਗ-ਅਲੱਗ ਤਰ੍ਹਾਂ ਦੀਆਂ ਘਟਨਾਵਾਂ, ਅਲੱਗ-ਅਲੱਗ ਤਰ੍ਹਾਂ ਦੇ ਵਿਚਾਰ ਨੇ ਲੋਕਾਂ ਦੇ, ਠੀਕ ਹੈ। ਤਾਂ ਜੇਕਰ ਅੱਗੇ ਗੱਲ ਕਰੀਏ ਤਾਂ ਜਿਹੜਾ ਇਸਦੇ ਜਿਹੜਾ ਸਰੋਵਰ ਸੀ, ਇਸਦੇ ਆਲੇ ਦੁਆਲੇ ਅੰਮ੍ਰਿਤਸਰ ਸਾਹਿਬ ਦੇ ਆਲੇ ਦੁਆਲੇ ਜਿਹੜਾ ਸਰੋਵਰ ਨਗਰ ਵਸਿਆ ਸੀ, ਉਸਦਾ ਸ਼ੁਰੂ ਤੋਂ ਨਾਮ ਕੀ ਰੱਖਿਆ ਗਿਆ ਸੀ? ਰਾਮਦਾਸਪੁਰ, ਠੀਕ ਹੈ, ਚੱਕ ਰਾਮਦਾਸ ਰੱਖਿਆ ਗਿਆ। ਤੇ ਜਿਹੜੇ ਇਸ ਦੇ ਵਿੱਚ ਜਿਹੜੇ ਆਪਣੇ ਸਰੋਵਰ ਬਣਾਏ ਗਏ ਸੀ, ਠੀਕ ਹੈ, ਸਰੋਵਰਾਂ ਦੀ ਸਥਾਪਨਾ ਕੀਤੀ ਗਈ ਸੀ, ਇਹ ਕਿਹਨਾਂ ਦੁਆਰਾ ਮੁਕੰਮਲ ਕਰਵਾਈ ਗਈ ਸੀ? ਤਾਂ ਇਹ ਕਰਵਾਈ ਗਈ ਸੀ ਜਿਵੇਂ ਸਪੋਜ਼ ਜਿਵੇਂ ਸੰਤੋਖਸਰ ਸਰੋਵਰ ਹੋ ਗਿਆ, ਸੰਤੋਖਸਰ, ਰਾਮਸਰ ਹੋ ਗਿਆ, ਸੰਤੋਖਸਰ, ਰਾਮਸਰ, ਠੀਕ ਹੈ। ਇਹ ਕੀ ਹੈ, ਇਹ ਖੂਹ, ਇਹ ਜਿਹੜੇ ਤਲਾਬ ਸੀ ਇਹ ਖੁਦਵਾਏ ਗਏ ਤੇ ਇਹਨਾਂ ਦੇ ਵਿਚਕਾਰ ਕੀ ਸੀ, ਹਰਮੰਦਰ ਸਾਹਿਬ ਦੀ ਸਥਾਪਨਾ ਕੀਤੀ ਗਈ, ਹਰਮੰਦਰ ਸਾਹਿਬ ਦੀ ਸਥਾਪਨਾ ਕੀਤੀ ਗਈ, ਠੀਕ ਹੈ। ਇਸ ਤਰੀਕੇ ਦੇ ਨਾਲ ਕੀ ਹੈ, ਅੰਮ੍ਰਿਤਸਰ ਸ਼ਹਿਰ ਜਿਹੜਾ ਦਿਨੋਂ ਦਿਨ ਤਰੱਕੀ ਕਰਦਾ ਗਿਆ, ਠੀਕ ਹੈ। ਤਾਂ ਇਹ ਤੁਸੀਂ ਯਾਦ ਰੱਖਣਾ ਹੈ। ਤਾਂ ਹੁਣ ਇਸ ਤੋਂ ਬਾਅਦ ਦੇਖਦੇ ਹਾਂ ਤਾਂ ਗੁਰੂ ਅਰਜਨ ਦੇਵ ਜੀ ਦਾ ਨਿਰਣਾਇਕ ਯੋਗਦਾਨ। ਤਾਂ ਇਸ ਦੇ ਵਿੱਚ ਗੁਰੂ ਅਰਜਨ ਦੇਵ ਜੀ ਦਾ ਕੀ ਕੀ ਯੋਗਦਾਨ ਸੀ, ਠੀਕ ਹੈ। ਦੇਖੋ ਸਟਾਰਟਿੰਗ ਤਾਂ ਗੁਰੂ ਰਾਮਦਾਸ ਜੀ ਨੇ ਕਰਵਾਈ ਸੀ, ਬਟ ਜਿਹੜਾ ਰਾਮਸਰ ਤਲਾਬ ਸੀ ਇਸ ਦੀ ਜਿਹੜੀ ਸੇਵਾ ਸੀ ਉਹ ਕਿਸ ਨੇ ਮੁਕੰਮਲ ਕਰਵਾਈ ਸੀ? ਇਹ ਗੁਰੂ ਅਰਜਨ ਦੇਵ ਜੀ ਨੇ ਕਰਵਾਈ ਸੀ। ਜਿਹੜਾ ਸੰਤੋਖਸਰ ਸਾਹਿਬ ਸੀ ਤਲਾਬ ਖੁਦਵਾਈ ਸੀ, ਇਸ ਦੀ ਜਿਹੜੀ ਸੇਵਾ ਸੀ ਇਹ ਕਿਸ ਨੇ ਮੁਕੰਮਲ ਕਰਵਾਈ ਸੀ? ਗੁਰੂ ਅਰਜਨ ਦੇਵ ਜੀ ਨੇ। ਹਰਮੰਦਰ ਸਾਹਿਬ ਦੇ ਵਿਚਕਾਰ ਜਿਹੜੇ ਸਥਾਪਨਾ ਕੀਤੀ ਗਈ ਇਹ ਇਹਨਾਂ ਦੁਆਰਾ ਕੀਤੀ ਗਈ, ਠੀਕ ਹੈ। ਮਤਲਬ ਕਿ ਗੁਰੂ ਅਰਜਨ ਦੇਵ ਜੀ ਦਾ ਵੀ ਇਹਨਾਂ ਦੇ ਵਿੱਚ ਮਹੱਤਵਪੂਰਨ ਯੋਗਦਾਨ ਰਿਹਾ ਹੈ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਯਾਦ ਰੱਖ ਸਕਦੇ ਹੋ। ਤਾਂ ਹੁਣ ਉਸ ਤੋਂ ਬਾਅਦ ਗੁਰਗੱਦੀ ਦੀ ਵਾਰੀ ਆ ਜਾਂਦੀ ਹੈ, ਗੁਰਗੱਦੀ ਦੀ ਸੇਵਾ ਵਾਲੀ ਯਾਤਰਾ। ਤਾਂ ਗੁਰਗੱਦੀ ਕਿਵੇਂ ਮਿਲੀ, ਕਿਸ ਤਰ੍ਹਾਂ ਮਿਲੀ, ਉਹ ਦੇਖ ਲੈਂਦੇ ਆਪਾਂ। ਤਾਂ ਜਿਹੜਾ 1 ਸਤੰਬਰ 1574 ਨੂੰ, 1 ਸਤੰਬਰ 1574 ਈਸਵੀ ਨੂੰ ਆਪ ਨੂੰ ਗੁਰਗੱਦੀ ਦੀ ਸੇਵਾ ਸੰਭਾਲੀ। ਜਿਹੜਾ ਗੁਰਗੱਦੀ ਜਿਹੜੀ ਤੁਹਾਨੂੰ 1 ਸਤੰਬਰ 1574 ਨੂੰ ਮਿਲੀ ਸੀ, ਕਿੱਥੇ ਮਿਲੀ ਸੀ? ਗੋਇੰਦਵਾਲ ਸਾਹਿਬ ਦੇ ਵਿੱਚ। ਗੋਇੰਦਵਾਲ ਸਾਹਿਬ ਦੇ ਵਿੱਚ ਇਹ ਤੁਹਾਨੂੰ ਗੱਦੀ ਮਿਲੀ ਸੀ। ਕਿਸ ਦੇ ਕਹਿਣ ਤੇ? ਤਾਂ ਇਹ ਬੀਬੀ ਭਾਨੀ ਜੀ ਦੇ ਕਹਿਣ ਤੇ, ਬੀਬੀ ਭਾਨੀ ਜੀ ਦੇ ਕਹਿਣ ਤੇ ਤੁਹਾਨੂੰ ਗੋਇੰਦਵਾਲ ਸਾਹਿਬ ਦੇ ਵਿੱਚ 1 ਸਤੰਬਰ 1574 ਨੂੰ ਗੁਰਗੱਦੀ ਮਿਲੀ ਸੀ, ਠੀਕ ਹੈ। ਤਾਂ ਇਸ ਦੇ ਨਾਲ ਇੱਕ ਇਤਿਹਾਸ ਦੀ ਘਟਨਾ ਵੀ ਜੁੜੀ ਹੋਈ ਹੈ। ਇਸ ਦੇ ਵਿੱਚ ਜ਼ਿਕਰ ਹੁੰਦਾ ਹੈ ਕਿ ਇੱਕ ਵਾਰੀ ਕੀ ਹੁੰਦਾ ਕਿ ਗੁਰੂ ਅਮਰਦਾਸ ਜੀ ਨੇ ਜਿਹੜੇ ਉਹ ਬੀਬੀ ਭਾਨੀ ਤੋਂ ਖੁਸ਼ ਹੋ ਕੇ ਵਰ ਮੰਗਣ ਲਈ ਕਹਿੰਦੇ ਨੇ, ਤਾਂ ਬੀਬੀ ਭਾਨੀ ਜੀ ਉੱਤਰ ਦਿੰਦੇ ਨੇ ਕਿ ਅੱਗੇ ਚੱਲ ਕੇ ਜਿਹੜੀ ਇਹ ਆਪਣੀ ਗੁਰਿਆਈ ਏ, ਗੁਰਗੱਦੀ ਏ, ਇਹ ਆਪਣੇ ਘਰ ਵਿੱਚ ਹੀ ਰਹੇ। ਤਾਂ guru ramdas ji ਦੇ ਮਗਰੋਂ ਤਾਂ ਇਹ ਜਿਹੜੀ ਗੁਰਗੱਦੀ ਏ ਉਹ ਹਮੇਸ਼ਾ ਕਿੱਥੇ ਰਹੀ? ਸੋਢੀ ਵੰਸ਼ ਦੇ ਵਿੱਚ ਹੀ ਰਹਿੰਦੀ ਏ। ਸੋਢੀ ਵੰਸ਼ ਦੇ ਵਿੱਚ ਹੀ ਇਹ ਗੁਰਗੱਦੀ ਚੱਲਦੀ ਆ ਰਹੀ ਹੈ, ਠੀਕ ਹੈ। ਤਾਂ ਇਸ ਤਰੀਕੇ ਦੇ ਨਾਲ guru ramdas ji ਨੂੰ ਗੁਰਗੱਦੀ ਤੇ ਬਿਰਾਜਮਾਨ ਕੀਤਾ ਜਾਂਦਾ ਹੈ। ਉਸ ਤੋਂ ਬਾਅਦ guru ramdas ji ਦੇ ਬੱਚਿਆਂ ਦੇ ਨਾਮ। guru ramdas ji ਦੇ ਬੱਚੇ ਕਿੰਨੇ ਹੋਏ ਸੀ? ਤਾਂ ਟੋਟਲ 3 ਬੱਚੇ ਹੋਏ ਸੀ। ਇੱਕ ਦਾ ਨਾਮ ਸੀ ਪ੍ਰਿਥੀ ਚੰਦ, ਦੂਜਾ ਮਹਾਦੇਵ ਤੇ ਤੀਸਰਾ ਕਿਹੜਾ ਸੀ? ਅਰਜਨ ਦੇਵ ਜੀ, ਠੀਕ ਹੈ। ਤਾਂ 3 ਬੱਚੇ ਹੋਏ ਸੀ, ਪ੍ਰਿਥੀ ਚੰਦ, ਮਹਾਦੇਵ ਤੇ ਅਰਜਨ ਦੇਵ ਜੀ। ਤੇ ਹੁਣ ਉਸ ਤੋਂ ਬਾਅਦ ਉਹਨਾਂ ਦੀਆਂ ਰਚਨਾਵਾਂ ਦੇਖ ਲੈਂਦੇ ਹਾਂ। guru ramdas ji ਦੀਆਂ ਰਚਨਾਵਾਂ ਕਿੰਨੀਆਂ ਨੇ, ਕੀ ਕੁਝ ਕੀਤਾ ਉਹਨਾਂ ਨੇ। ਉਹਨਾਂ ਨੇ ਸਭ ਤੋਂ ਪਹਿਲਾਂ ਮਸੰਦ ਪ੍ਰਥਾ ਦੀ ਸ਼ੁਰੂਆਤ ਕੀਤੀ। ਮਸੰਦ ਪ੍ਰਥਾ ਦੀ ਸ਼ੁਰੂਆਤ ਕੀਤੀ ਉਹਨਾਂ ਨੇ। ਉਹਨਾਂ ਦੇ ਲਾਵਾਂ ਦਾ ਵਿਕਾਸ ਕੀਤਾ। ਜਿਹੜੀਆਂ ਲਾਵਾਂ ਸੀ ਉਹ ਕਿਹੜੇ ਰਾਗ ਦੇ ਵਿੱਚ ਲਿਖੀਆਂ ਜਾਂਦੀਆਂ ਸੀ? ਸੂਹੀ ਰਾਗ ਦੇ ਵਿੱਚ ਇਹ ਲਾਵਾਂ ਲਿਖੀਆਂ ਜਾਂਦੀਆਂ ਸੀ। ਇਹ ਤੁਸੀਂ ਯਾਦ ਰੱਖਣਾ ਹੈ, ਠੀਕ ਹੈ। ਇਸ ਤੋਂ ਬਾਅਦ ਤੁਸੀਂ ਘੋੜੀਆਂ ਦੀ ਰਚਨਾ ਕੀਤੀ, ਛੰਦ ਬਣਾਏ, ਕੀਰਨਿਆਂ ਦੀ ਸ਼ੁਰੂਆਤ ਕੀਤੀ। ਮਤਲਬ ਕਿ ਇਹ ਸਾਰੀਆਂ ਰਚਨਾਵਾਂ guru ramdas ji ਵੱਲੋਂ ਕੀਤੀਆਂ ਗਈਆਂ ਸੀ। ਤਾਂ ਇਹ ਤੁਸੀਂ ਸਾਰੀਆਂ ਯਾਦ ਰੱਖਣੀ ਹੈ ਕਿ ਕਿਹਨਾਂ ਵੱਲੋਂ ਕਿਸ ਚੀਜ਼ ਦੀ ਸ਼ੁਰੂਆਤ ਕੀਤੀ ਗਈ ਸੀ। ਤਾਂ ਮਸੰਦ ਸਿਸਟਮ ਅਤੇ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਦਾ ਪ੍ਰਸਾਰ। ਤਾਂ ਗੁਰੂ ਨਾਨਕ ਦੇਵ ਜੀ ਵੱਲੋਂ ਕੀ ਸੀ? ਗੁਰੂ ਨਾਨਕ ਵੱਲੋਂ ਸਿੱਖਿਆਵਾਂ ਦਾ ਪ੍ਰਸਾਰ ਕੀਤਾ ਗਿਆ ਸੀ, ਠੀਕ ਹੈ। ਤਾਂ ਜਿਸ ਦਾ ਕੀ ਸੀ, ਉਹਨਾਂ ਦੁਆਰਾ ਕੀ ਸੀ, ਮਸੰਦ ਸਿਸਟਮ ਸ਼ੁਰੂ ਕੀਤਾ ਗਿਆ ਸੀ, ਠੀਕ ਹੈ। ਮਸੰਦ ਅੱਗੇ guru ramdas ji ਇਸ ਨੂੰ ਚਲਾ ਕੇ ਲੈ ਕੇ ਆਏ। ਮਸੰਦ ਦਾ ਅਰਥ ਕੀ ਸੀ? ਇੱਕ ਪੁੱਛ ਲੈਂਦੇ ਨੇ ਕਿ ਮਸੰਦ ਦਾ ਸ਼ਾਬਦਿਕ ਅਰਥ ਕੀ ਹੁੰਦਾ ਹੈ। ਤਾਂ ਸਿੱਧਾ ਸਿੱਧਾ ਐਗਜ਼ਾਮ ਦੇ ਵਿੱਚ ਕੁਐਸਚਨ ਦੇਖਣ ਨੂੰ ਮਿਲਦਾ ਹੈ ਕਿ ਮਸੰਦ ਸਿਸਟਮ ਹੈ ਜਿਹੜਾ, ਉਸਦਾ ਕੀ ਅਰਥ ਹੁੰਦਾ ਹੈ? ਤਾਂ ਉਸਦਾ ਅਰਥ ਹੁੰਦਾ ਹੈ ਉੱਚਾ ਸਥਾਨ, ਉੱਚੀ ਪਦਵੀ। ਤਾਂ ਇਹ ਯਾਦ ਰੱਖਣਾ। ਤੇ ਇਹ ਜਿਹੜਾ ਸ਼ਬਦ ਹੈ ਇਹ ਕਿਹੜੀ ਭਾਸ਼ਾ ਤੋਂ ਲਿਆ ਗਿਆ ਹੈ? ਤਾਂ ਇਹ ਲਿਆ ਗਿਆ ਅਰਬੀ ਭਾਸ਼ਾ ਤੋਂ। ਅਰਬੀ ਭਾਸ਼ਾ ਤੋਂ ਇਹ ਸ਼ਬਦ ਲਿਆ ਗਿਆ। ਇਸ ਦਾ ਅਰਥ ਕੀ ਹੈ? ਉੱਚਾ ਸਥਾਨ ਤੇ ਉੱਚੀ ਪਦਵੀ। ਨੈਕਸਟ ਦੇਖਦੇ ਹਾਂ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ guru ramdas ji ਦੀ ਕੀ ਕੀ ਦੇਣ ਹੈ। ਤਾਂ ਸਭ ਤੋਂ ਪਹਿਲਾਂ ਇਹ ਦੇਖਦੇ ਹਾਂ। ਤਾਂ ਜਿਹੜੇ ਸ਼੍ਰੀ guru ramdas ji ਨੇ, ਉਹਨਾਂ ਨੇ ਕੀ ਕੀਤਾ ਸਭ ਤੋਂ ਪਹਿਲਾਂ? ਤਾਂ ਉਹਨਾਂ ਨੇ ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ ਦੇ ਵਾਂਗ ਬਾਣੀ ਉਚਾਰੀ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਟੋਟਲ ਆਪ ਦੇ 30 ਰਾਗਾਂ ਦੇ ਵਿੱਚ ਬਾਣੀ ਦਰਜ ਹੈ, ਠੀਕ ਹੈ। ਟੋਟਲ ਕਿੰਨੇ ਰਾਗ ਨੇ? 30 ਰਾਗਾਂ ਦੇ ਵਿੱਚ ਕੀ ਹੈ? ਬਾਣੀ ਦਰਜ ਹੈ। ਇਸ ਤੋਂ ਬਾਅਦ ਆਪ ਨੇ ਸ਼੍ਰੀ ਗੁਰੂ ਨਾਨਕ ਦੇਵ ਜਿਹੜੀ 19 ਰਾਗਾਂ ਦੀ ਬਾਣੀ ਸੀ ਉਹ ਉਚਾਰੀ, ਠੀਕ ਹੈ। ਗੁਰੂ ਨਾਨਕ ਦੇਵ ਜੀ ਬਾਣੀ ਉਹਨਾਂ ਨੂੰ ਦਰਜ ਕੀਤਾ, ਉਚਾਰੀ। ਇਸ ਤਰ੍ਹਾਂ ਸ਼੍ਰੀ ਗੁਰੂ ਅੰਗਦ ਦੇਵ ਜੀ ਆਏ ਤੇ ਸ਼੍ਰੀ ਗੁਰੂ ਅਮਰਦਾਸ ਜੀ ਨੇ ਸ਼੍ਰੀ ਗੁਰੂ ਨਾਨਕ ਦੇਵ ਜੀ ਵੱਲੋਂ ਜਿਹੜੇ ਵਰਤੇ ਗਏ ਰਾਗ ਸੀ ਉਹਨਾਂ ਵਿੱਚੋਂ ਹੀ ਆਪਣੀ ਬਾਣੀ ਨੂੰ ਅਪਣਾਇਆ ਸੀ, ਠੀਕ ਹੈ। ਮਤਲਬ ਕਿ ਇਹਨਾਂ ਦੁਆਰਾ ਹੀ ਕੀ ਕੀਤਾ ਗਿਆ, ਸ੍ਰੀ ਗੁਰੂ ਅੰਗਦ ਦੇਵ ਜੀ ਤੇ ਗੁਰੂ ਅਮਰਦਾਸ ਜੀ ਦੁਆਰਾ ਜਿਹੜੀ ਗੁਰੂ ਨਾਨਕ ਦੇਵ ਜੀ ਦੁਆਰਾ ਬਾਣੀ ਰਚੀ ਗਈ ਸੀ, ਉਹਨਾਂ ਦੇ ਵਿੱਚੋਂ ਹੀ ਉਸ ਬਾਣੀ ਨੂੰ ਅਪਣਾਇਆ ਗਿਆ, ਠੀਕ ਹੈ। ਇਸੇ ਪ੍ਰਕਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇੱਕ 31ਵਾਂ ਰਾਗ ਵੀ ਦਰਜ ਕੀਤਾ ਗਿਆ, ਠੀਕ ਹੈ। ਇਹ ਜਿਹੜਾ ਰਾਗ ਸੀ ਇਹ ਗੁਰੂ ਤੇਗ ਬਹਾਦਰ ਜੀ ਦੁਆਰਾ ਲਿਖਿਆ ਗਿਆ ਸੀ, ਬਟ ਇਹ ਦਰਜ ਕਿੱਥੇ ਕੀਤਾ ਗਿਆ? 31ਵੇਂ ਰਾਗ ਦੇ ਵਿੱਚ, 31ਵੇਂ ਰਾਗ ਦੇ ਰੂਪ ਵਿੱਚ ਇਹ ਦਰਜ ਕੀਤਾ ਗਿਆ, ਜਿਸ ਨੂੰ ਆਪਾਂ ਜੈਜਾਵੰਤੀ ਰਾਗ ਦੇ ਨਾਮ ਨਾਲ ਜਾਣਦੇ ਹਾਂ, ਠੀਕ ਹੈ। 31ਵਾਂ ਰਾਗ ਜਿਸ ਵਿੱਚ ਗੁਰੂ ਤੇਗ ਬਹਾਦਰ ਜੀ ਦੇ ਪਦ ਸ਼ਾਮਲ ਹਨ, ਠੀਕ ਹੈ। ਤਾਂ ਇਹ ਸੀ ਗੁਰੂ ਰਾਮਦਾਸ ਜੀ ਦੀਆਂ ਰਚਨਾਵਾਂ। ਟੋਟਲ ਕਿੰਨੇ ਰਾਗ ਸੀ? 30 ਰਾਗ ਸੀ, ਠੀਕ ਹੈ। ਗੁਰੂ ਨਾਨਕ ਦੇਵ ਜੀ ਦੇ 19 ਰਾਗਾਂ ਦੇ ਵਿੱਚ ਇਹਨਾਂ ਨੇ ਬਾਣੀ ਉਚਾਰੀ ਸੀ, ਠੀਕ ਹੈ। ਗੁਰੂ ਅੰਗਦ ਦੇਵ ਜੀ ਤੇ ਗੁਰੂ ਅਮਰਦਾਸ ਜੀ ਦੁਆਰਾ ਜਿਹੜੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਸੀ, ਉਹਨਾਂ ਦੀ ਬਾਣੀ ਦੇ ਵਿੱਚੋਂ ਹੀ ਅਪਣਾਇਆ ਗਿਆ ਤੇ 31ਵਾਂ ਰਾਗ ਕਿਹੜਾ ਸ਼ਾਮਲ ਕੀਤਾ ਗਿਆ? ਜੈਜਾਵੰਤੀ ਰਾਗ ਸ਼ਾਮਲ ਕੀਤਾ ਗਿਆ। ਤਾਂ ਹੁਣ ਉਸ ਤੋਂ ਬਾਅਦ ਦੇਖਦੇ ਹਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਗੁਰੂ ਰਾਮਦਾਸ ਜੀ ਨੂੰ ਕੀ ਕੀ ਯੋਗਦਾਨ ਰਿਹਾ ਹੈ। ਤਾਂ ਟੋਟਲ ਕਿੰਨੀਆਂ ਵਾਰਾਂ ਸ਼ਾਮਲ ਕੀਤੀ ਗਈਆਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ? ਕਾਫੀ ਇੰਪੋਰਟੈਂਟ ਕੁਐਸਚਨ ਹੈ। ਤਾਂ ਟੋਟਲ 8 ਵਾਰਾਂ ਗੁਰੂ ਰਾਮਦਾਸ ਜੀ ਨੇ ਟੋਟਲ ਕਿੰਨੀ ਵਾਰਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸ਼ਾਮਲ ਕੀਤੀਆਂ ਗਈਆਂ? ਤਾਂ ਟੋਟਲ 8 ਵਾਰਾਂ ਨੇ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸ਼ਾਮਲ ਕੀਤੀਆਂ ਗਈਆਂ ਨੇ। ਤੇ ਟੋਟਲ ਕਿੰਨੇ ਸ਼ਬਦ ਸੀ ਟੋਟਲ? ਤਾਂ ਉਹ ਸੀ 679 ਸ਼ਬਦ। 679 ਸ਼ਬਦ ਸੀ ਜਿਹੜੇ ਉਹ ਗੁਰੂ ਰਾਮਦਾਸ ਜੀ ਦੁਆਰਾ ਸ਼ਾਮਲ ਕੀਤੇ ਗਏ ਕਿੱਥੇ? ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਠੀਕ ਹੈ। ਤਾਂ ਨੈਕਸਟ ਦੇਖ ਲੈਂਦੇ ਹਾਂ। ਤਾਂ ਹੁਣ ਇਸ ਤੋਂ ਬਾਅਦ ਇੱਕ ਹੋਰ ਘਟਨਾ ਗੁਰੂ ਰਾਮਦਾਸ ਜੀ ਦੇ ਜੀਵਨ ਦੇ ਨਾਲ ਜੁੜੀ ਹੋਈ ਹੈ, ਬਾਬਾ ਸ਼੍ਰੀ ਚੰਦ ਤੇ ਗੁਰੂ ਰਾਮਦਾਸ ਜੀ ਦੀ, ਠੀਕ ਹੈ। ਉਹ ਦੇਖ ਲੈਂਦੇ ਹਾਂ। ਤਾਂ ਜਿਹੜੇ ਬਾਬਾ ਸ਼੍ਰੀ ਚੰਦ ਸੀ ਉਹ ਕੌਣ ਸੀ? ਤਾਂ ਉਹ ਗੁਰੂ ਨਾਨਕ ਦੇਵ ਜੀ ਦੇ ਸਪੁੱਤਰ ਸੀ। ਗੁਰੂ ਨਾਨਕ ਦੇਵ ਜੀ ਦੇ ਸਪੁੱਤਰ ਸੀ ਕੌਣ? ਬਾਬਾ ਸ਼੍ਰੀ ਚੰਦ ਸੀ, ਠੀਕ ਹੈ। ਇਹ ਕਿਹੜੇ ਮਤ ਨਾਲ ਸੰਬੰਧ ਰੱਖਦੇ ਸੀ? ਇਹ ਰੱਖਦੇ ਸੀ ਉਦਾਸੀ ਮਤ ਨਾਲ, ਉਦਾਸੀ ਮਤ ਨਾਲ ਇਹ ਸੰਬੰਧ ਰੱਖਦੇ ਸੀ। ਤਾਂ ਕੀ ਹੁੰਦਾ? ਤਾਂ ਜਿਹੜੇ ਬਾਬਾ ਸ਼੍ਰੀ ਚੰਦ ਤੇ ਗੁਰੂ ਰਾਮਦਾਸ ਜੀ ਦੀ ਉਹਨਾਂ ਦੇ ਵਿਚਕਾਰ ਇੱਕ ਸਮਝੌਤਾ ਹੁੰਦਾ ਹੈ ਕਿ ਕੀ ਸਮਝੌਤਾ ਹੁੰਦਾ ਹੈ? ਤਾਂ ਇਹਨਾਂ ਦਾ ਜਿਹੜਾ ਸਮਝੌਤਾ ਹੈ ਇਹ ਕਿੱਥੇ ਹੋਵੇਗਾ? ਇਹ ਹੁੰਦਾ ਹੈ ਅੰਮ੍ਰਿਤਸਰ ਦੇ ਵਿੱਚ। ਤਾਂ ਕੀ ਸਮਝੌਤਾ ਹੁੰਦਾ ਆਪਾਂ ਉਹ ਦੇਖ ਲੈਂਦੇ ਹਾਂ। ਤਾਂ ਅੰਮ੍ਰਿਤਸਰ ਦੇ ਵਿੱਚ ਬਾਬਾ ਸ਼੍ਰੀ ਚੰਦ ਗੁਰੂ ਰਾਮਦਾਸ ਜੀ ਨੂੰ ਮਿਲਣ ਆਉਂਦੇ ਨੇ। ਤਾਂ ਜਿਹੜਾ ਬਾਬਾ ਸ਼੍ਰੀ ਚੰਦ ਤੇ ਗੁਰੂ ਨਾਨਕ ਦੇਵ ਜੀ ਦੇ ਜਿਹੜੇ ਵੱਡੇ ਸਾਹਿਬਜ਼ਾਦੇ ਸੀ, ਆਪ ਕੀ ਕਰਦੇ ਸੀ? ਆਪ ਉਦਾਸੀ ਮਤ ਦੇ ਨਾਲ ਸੰਬੰਧ ਰੱਖਦੇ ਸੀ। ਤੇ ਉਸ ਦੇ ਵਿੱਚ ਕੀ ਹੁੰਦਾ ਸੀ? ਉਹ ਜਤੀ ਸਤੀ ਰਹਿ ਕੇ ਉਹਨਾਂ ਨੇ ਸਿੱਖ ਧਰਮ ਦਾ ਪ੍ਰਚਾਰ ਕੀਤਾ ਸੀ। ਜਤੀ ਸਤੀ ਰਹਿ ਕੇ ਸਿੱਖ ਧਰਮ ਦਾ ਕੀ ਕੀਤਾ ਸੀ? ਪ੍ਰਚਾਰ ਕੀਤਾ ਸੀ। ਉਹ ਬੜੀਆਂ ਸ਼ਕਤੀਆਂ ਦੇ ਮਾਲਕ ਸੀ ਅਤੇ ਹੰਕਾਰੀਆਂ ਦੇ ਉਹਨਾਂ ਦੇ ਹੰਕਾਰ ਤੋੜੇ। ਪਰ ਜਦੋਂ ਉਹਨਾਂ ਨੇ ਅੰਮ੍ਰਿਤਸਰ ਸ਼ਹਿਰ ਵਸਾਉਣ ਤੇ ਅੰਮ੍ਰਿਤਸਰ ਸਰੋਵਰ ਦੀ ਉਸਾਰੀ ਅਤੇ ਗੁਰੂ ਰਾਮਦਾਸ ਜੀ ਦੀ ਅਪਾਰ ਮਹਿਮਾ ਸੁਣੀ ਤਾਂ ਉਹਨਾਂ ਪਾਸੋਂ ਰਿਹਾ ਨਾ ਗਿਆ ਤੇ ਉਹ ਗੁਰੂ ਜੀ ਦੇ ਦਰਸ਼ਨ ਕਰਨ ਦੇ ਲਈ ਅੰਮ੍ਰਿਤਸਰ ਵਿੱਚ ਆ ਪਹੁੰਚੇ, ਠੀਕ ਹੈ। ਅੰਮ੍ਰਿਤਸਰ ਵਿੱਚ ਆਉਣ ਤੋਂ ਬਾਅਦ ਉਹ ਆਪਣੇ ਚੇਲਿਆਂ ਸਮੇਤ ਗੁਰੂ ਰਾਮਦਾਸ ਜੀ ਦੇ ਦਰਬਾਰ 'ਚ ਜਾ ਕੇ ਹਾਜ਼ਰ ਹੁੰਦੇ ਨੇ ਤੇ ਗੁਰੂ ਜੀ ਪਾਸ ਉੱਠ ਕੇ ਉਹਨਾਂ ਨੂੰ ਅੱਗੇ ਮਿਲਣ ਗਏ। ਤਾਂ ਕੀ ਕਰਦੇ ਨੇ? ਗੁਰੂ ਰਾਮਦਾਸ ਜੀ ਉਹਨਾਂ ਨੂੰ ਮਿਲਣ ਦੇ ਲਈ ਆਉਂਦੇ ਨੇ। ਤਾਂ ਗੁਰੂ ਪੁੱਤਰ ਹੋਣ ਕਰਕੇ ਗੁਰੂ ਜੀ ਨੇ ਝੁੱਕ ਕੇ ਨਮਸਕਾਰ ਕੀਤੀ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਜਿਹੜੇ ਬਾਬਾ ਸ਼੍ਰੀ ਚੰਦ ਜੀ ਨੇ ਉਹ ਕੌਣ ਨੇ? ਉਹ ਗੁਰੂ ਨਾਨਕ ਦੇਵ ਜੀ ਦੇ ਸੁਪੁੱਤਰ ਨੇ, ਜਿਨ੍ਹਾਂ ਨੇ ਕੀ ਸੀ ਸਿੱਖੀ ਧਰਮ ਦੀ ਉਸਾਰੀ ਕੀਤੀ ਸੀ। ਤਾਂ ਹਾਲ ਚਾਲ ਪੁੱਛਿਆ, ਫਿਰ ਗੁਰੂ ਜੀ ਨੇ ਉਹਨਾਂ ਨੂੰ ਨਾਲ ਲੈ ਕੇ ਦਰਬਾਰ 'ਚ ਆਏ। ਤਾਂ ਦਰਬਾਰ ਦੇ ਵਿੱਚ ਆਉਣ ਤੋਂ ਬਾਅਦ ਆਪਣੇ ਕੋਲ ਹੀ ਬਿਠਾ ਲਿਆ। ਤਾਂ ਬਾਬਾ ਸ਼੍ਰੀ ਚੰਦ ਗੁਰੂ ਜੀ ਦੇ ਚਿਹਰੇ ਵੱਲ ਦੇਖਦੇ ਹੋਏ ਦੇਖਦੇ ਰਹੇ।
ਗੁਰੂ ਜੀ ਦੀ ਪਿਆਰੀ ਸ਼ਖਸੀਅਤ ਉਹਨਾਂ ਤੇ ਉਹਨਾਂ ਨੂੰ ਮੋਹ ਲਿਆ ਅਤੇ ਫਿਰ ਗੁਰੂ ਜੀ ਰੂਹਾਨੀ ਚਿਹਰੇ ਵੱਲ ਤੱਕ ਕੇ ਬੋਲੇ, ਇੰਨਾ ਸੁੰਦਰ ਦਾੜਾ ਕਿਵੇਂ ਵਧਾ ਲਿਆ? ਤਾਂ ਗੁਰੂ ਰਾਮਦਾਸ ਜੀ ਵੀ ਬਾਬਾ ਜੀ ਵੱਲ ਬੜੇ ਧਿਆਨ ਨਾਲ ਵੇਖ ਰਹੇ ਸਨ ਤੇ ਉਹ ਇਸ ਗੱਲ ਤੇ ਬੜੇ ਖੁਸ਼ ਸਨ ਕਿ ਜਦੋਂ ਤੋਂ ਬਾਬਾ ਵੀ ਜੀ ਉੱਥੇ ਆਏ ਸਨ, ਉਹਨਾਂ ਦੇ ਚਿਹਰੇ ਤੇ ਗੁਲਾਬ ਦੇ ਫੁੱਲ ਵਾਂਗ ਮੁਸਕਰਾਹਟ ਖਿੜੀ ਹੋਈ ਸੀ। ਤਾਂ ਗੁਰੂ ਰਾਮਦਾਸ ਜੀ ਨਿਮਰਤਾ ਭਾਵ ਨਾਲ ਬੋਲੇ, ਇਹ ਦਾੜਾ ਆਪ ਵਰਗੇ ਮਹਾਪੁਰਸ਼ਾਂ ਦੇ ਚਰਨ ਝਾੜਨ ਵਾਸਤੇ ਵਧਾਇਆ ਗਿਆ ਹੈ। ਤਾਂ ਇਹ ਉੱਤਰ ਸੁਣ ਕੇ ਕੀ ਹੁੰਦਾ ਹੈ? ਤਾਂ ਬਾਬਾ ਸ਼੍ਰੀ ਚੰਦ ਖਿੜਖੜਾ ਕੇ ਹੱਸ ਪਏ ਅਤੇ ਕਹਿਣ ਲੱਗੇ ਕਿ ਧੰਨ ਹੋ ਤੁਸੀਂ ਅਤੇ ਧੰਨ ਤੁਹਾਡੀ ਨਿਮਰਤਾ। ਤਾਂ ਗੁਰੂ ਅੰਗਦ ਦੇਵ ਜੀ ਨੇ ਤਾਂ ਸੇਵਾ ਕਰਕੇ ਗੁਰਗੱਦੀ ਲਈ ਸੀ, ਪਰ ਤੁਸੀਂ ਕੀ ਕੀਤਾ? ਤੁਸੀਂ ਨਿਮਰਤਾ ਅਤੇ ਪ੍ਰੇਮ ਨਾਲ ਇਸ ਨੂੰ ਪ੍ਰਾਪਤ ਕੀਤਾ ਹੈ। ਇਸ ਦਾ ਬੜਾ ਪ੍ਰੇਮ ਨਾਲ ਗੁਰੂ ਰਾਮਦਾਸ ਜੀ ਨੂੰ ਮਿਲ ਕੇ ਬਾਬਾ ਸ਼੍ਰੀ ਚੰਦ ਜੀ ਆਪਣੇ ਡੇਰੇ ਵਾਪਸ ਚਲੇ ਜਾਂਦੇ ਹਨ। ਤਾਂ ਇਹ ਇੱਕ ਘਟਨਾ ਸੀ ਜਿਹੜੀ ਕੀ ਸੀ, ਬਾਬਾ ਸ਼੍ਰੀ ਚੰਦ ਤੇ guru ramdas ji ਦੇ ਵਿਚਕਾਰ ਹੋਈ ਸੀ। ਤਾਂ ਇਸ ਪ੍ਰਕਾਰ ਇਸ ਘਟਨਾ ਦੇ ਨਾਲ ਕੀ ਹੁੰਦਾ ਹੈ? ਇਸ ਘਟਨਾ ਦੇ ਨਾਲ ਇਹਨਾਂ ਦੇ ਵਿੱਚ ਜਿਹੜੇ ਸੰਬੰਧ ਸੀ ਕਾਫੀ ਗੂੜ੍ਹੇ ਹੋ ਜਾਂਦੇ ਨੇ, ਠੀਕ ਹੈ, ਕਿਉਂਕਿ ਉਹ ਉਦਾਸੀ ਮਤ ਨਾਲ ਸੰਬੰਧ ਰੱਖਦੇ ਸੀ ਬਾਬਾ ਸ਼੍ਰੀ ਚੰਦ ਜੀ, ਠੀਕ ਹੈ। ਤਾਂ ਇਸ ਤਰੀਕੇ ਨਾਲ ਉਹਨਾਂ ਦੇ ਜਿਹੜੇ ਸਿੱਖੀ ਦਾ ਪ੍ਰਚਾਰ ਸੀ ਹੋਰ ਵੀ ਜ਼ੋਰਾਂ ਸ਼ੋਰਾਂ ਨਾਲ ਕੀਤਾ ਜਾਣ ਲੱਗਿਆ। ਤਾਂ ਅੱਗੇ ਜਿਹੜੇ ਗੁਰੂ ਰਾਮਦਾਸ ਜੀ ਦੀ ਅੰਤਿਮ ਯਾਤਰਾ ਦੇਖ ਲੈਂਦੇ ਹਾਂ, ਆਖਰੀ ਟਾਈਮ ਉਹਨਾਂ ਨੇ ਕੀ ਕੁਝ ਕੀਤਾ। ਤਾਂ ਆਖਰੀ ਸਮੇਂ ਦੇ ਵਿੱਚ ਗੁਰੂ ਰਾਮਦਾਸ ਜੀ ਨੇ ਗੁਰੂ ਅਰਜਨ ਦੇਵ ਜੀ ਨੂੰ, ਜੋ ਗੁਰੂ ਰਾਮਦਾਸ ਜੀ ਦੇ ਸੁਪੁੱਤਰ ਸੀ, ਉਹਨਾਂ ਨੂੰ ਕੀ ਕੀਤਾ? ਉੱਤਰਾਧਿਕਾਰੀ ਬਣਾਇਆ, ਠੀਕ ਹੈ। ਇਸ ਤਰੀਕੇ ਨਾਲ ਗੁਰੂ ਰਾਮਦਾਸ ਜੀ ਤੋਂ ਜੋਤੀ ਜੋਤ ਕਿੰਨੇ 1581 ਦੇ ਵਿੱਚ ਜੋਤੀ ਜੋਤ ਸਮਾ ਜਾਂਦੇ ਨੇ, ਠੀਕ ਹੈ, ਉੱਤਰਾਧਿਕਾਰੀ ਗੁਰੂ ਅਰਜਨ ਦੇਵ ਜੀ ਨੂੰ। ਤੇ 1581 ਦੇ ਵਿੱਚ ਗੁਰੂ ਰਾਮਦਾਸ ਜੀ ਜੋਤੀ ਜੋਤ ਸਮਾ ਜਾਂਦੇ ਨੇ। ਤੇ ਜਦੋਂ ਜੋਤੀ ਜੋਤ ਸਮਾਉਂਦੇ ਨੇ ਤਾਂ ਗੁਰੂ ਅਰਜਨ ਦੇਵ ਜੀ ਦੁਆਰਾ ਇੱਕ ਪੌੜੀ, ਜਦੋਂ ਆਤਮਾ ਦੀ ਸਮਾਧੀ ਹੁੰਦਾ ਉੱਥੇ ਇੱਕ ਪੌੜੀ ਉਚਾਰੀ ਜਾਂਦੀ ਹੈ, ਠੀਕ ਹੈ। ਤਾਂ ਇਹ ਵੀ ਯਾਦ ਰੱਖਣਾ ਹੈ। ਤੇ ਇਸ ਤਰੀਕੇ ਨਾਲ ਗੁਰੂ ਰਾਮਦਾਸ ਜੀ ਅਕਾਲ ਪੁਰਖ ਦੇ ਵਿੱਚ ਜੋਤੀ ਜੋਤ ਸਮਾ ਜਾਂਦੇ ਨੇ। ਤਾਂ ਇਹ ਸੀ ਗੁਰੂ ਰਾਮਦਾਸ ਜੀ ਦੀ ਜੋਤੀ ਜੋਤ ਸਮਾਉਣ ਦਾ ਸਮਾਂ ਅਤੇ ਉਹਨਾਂ ਦੀ ਇੱਕ ਛੋਟੀ ਜਿਹੀ ਜੀਵਨੀ। ਸੋ ਇਹ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਗਈ ਹੋਣੀ। ਹੋਪ ਸੋ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੋਵੇਗੀ। ਦੋਸਤੋ, ਜੇਕਰ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੈ ਤਾਂ ਇਸ ਵੀਡੀਓ ਨੂੰ ਚਲਦੀ ਚਲਦੀ ਲਾਈਕ ਜ਼ਰੂਰ ਕਰ ਦਿਓ ਅਤੇ ਜੋ ਸਟੂਡੈਂਟ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ ਉਹ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ, ਜਿਸ ਦੇ ਵਿੱਚ ਆਪਾਂ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਟੌਪਿਕ ਨੂੰ ਇਸੇ ਤਰੀਕੇ ਨਾਲ ਥਿਊਰੀ ਵਾਈਜ਼ ਕਵਰ ਕਰਾਂਗੇ, ਠੀਕ ਹੈ। ਹੋਪ ਸੋ ਤੁਸੀਂ ਇਸ ਸਾਰਿਆਂ ਦੇ ਨੋਟਸ ਬਣਾ ਰਹੇ ਹੋ, ਠੀਕ ਹੈ। ਆਪਾਂ ਅੱਗੇ ਜਾ ਕੇ ਇਹਨਾਂ ਦੇ MCQs ਵੀ ਇਕੱਲੇ ਇਕੱਲੇ ਕਵਰ ਕਰਾਂਗੇ। ਮਿਲਦੇ ਹਾਂ ਆਪਾਂ ਜਲਦੀ ਅਗਲੀ ਵੀਡੀਓ ਦੇ ਵਿੱਚ। Thank you so much.